ਤੁਸੀਂ ਹੈਰਾਨ ਹੋਵੋਗੇ, ਮੈਂ ਇਦਾਂ ਦੇ ਬੰਦੇ ਵੇਖੇ, ਕੋਈ ਮੈਡੀਸਨ ਕੰਪਨੀ ਵਾਲਾ ਨਾ, ਜਿਹੜੀ ਕੰਪਨੀ ਤਿਆਰ ਕਰਦੀ, ਨਾਮ ਨਹੀਂ ਲੈਣਾ ਉਹਦਾ, ਉਹ ਮੈਡੀਸਨ ਕੰਪਨੀ ਵਾਲੇ ਡਾਕਟਰ ਕੋਲ ਗਏ, ਹਸਪੀਟਲ ਦਾ ਆਪਣੇ ਡਾਕਟਰ, ਉਹਨੂੰ ਜਾ ਕੇ ਕਹਿੰਦੇ ਜੀ ਸਾਡੀ ਕੰਪਨੀ ਦੀ ਦਵਾਈ ਲਿਖਿਆ ਕਰੋ, ਔਰ ਉਹ ਦਵਾਈ ਫਿਰ ਹੋਰ ਨਹੀਂ ਕਿਤੋਂ ਮਿਲਣੀ, ਜਿਹੜਾ ਡਾਕਟਰ ਦਾ ਬਾਹਰ ਸਟੋਰ ਹੈ ਨਾ ਉੱਥੋਂ ਮਿਲਣੀ ਹੈ। ਤੁਸੀਂ ਸਾਰੇ ਸ਼ਹਿਰ 'ਚ ਘੁੰਮ ਲਓ, ਤੁਹਾਨੂੰ ਉਹ ਦਵਾਈ ਨਹੀਂ ਮਿਲਣੀ। ਜੇ ਤੁਸੀਂ ਸਾਲਟ ਮਿਲਾ ਕੇ ਲੈ ਵੀ ਆਂਦਾ, ਡਾਕਟਰ ਨੇ ਕਹਿਣਾ ਇਹ ਨਹੀਂ ਹੈ ਵੀ, ਇੱਥੋਂ ਮਿਲੇਗੀ। ਅੱਛਾ, ਉਹ ਕੰਪਨੀ ਵਾਲੇ ਕਹਿੰਦੇ ਸਾਡੀ ਦਵਾਈ ਲਿਖ ਦਿਓ। ਕਹਿੰਦੇ ਜੀ ਤੁਹਾਡੀ ਦਵਾਈ ਲਿਖ ਦਾਂਗੇ, ਮੈਨੂੰ ਕੀ ਦਿਓਗੇ? ਉਹ ਕਹਿੰਦੇ ਜੀ ਦੱਸੋ। ਕਹਿੰਦਾ ਇੱਕ ਸਾਲ ਮੈਂ ਤੁਹਾਡੀਆਂ ਪਰਚੀਆਂ ਲਿਖਾਂਗਾ। ਸੁਣਿਓ, ਇੱਕ ਸਾਲ ਮੈਂ ਤੁਹਾਡੀਆਂ ਪਰਚੀਆਂ ਲਿਖਾਂਗਾ, ਇੱਕ ਜੁਲਾਈ ਤੋਂ ਲੈ ਕੇ ਅਗਲੀ ਜੁਲਾਈ ਤੱਕ। ਪਰ ਬਦਲੇ ਵਿੱਚ ਇੱਕ ਕੰਮ ਹੈ, ਜਿਹੜੀ ਨਵੀਂ ਹਾਈਬ੍ਰਿਡ ਇਨੋਵਾ ਆਈ ਹੈ ਨਾ ਅਠਾਈ ਉਨੱਤੀ ਲੱਖ ਦੀ, ਉਹ ਬਾਹਰ ਖੜੀ ਕਰ ਦਿਓ ਲਿਆ ਕੇ। ਕਹਿੰਦੇ ਜੀ ਕਰ ਦਿੰਦੇ। ਉਹ ਕੰਪਨੀ ਨੇ ਅਗਲੇ ਦਿਨ ਲਿਆ ਕੇ ਗੱਡੀ ਬਾਹਰ ਖੜੀ ਕਰਤੀ। ਇਹਦਾ ਮਤਲਬ ਅਠਾਈ ਉਨੱਤੀ ਲੱਖ ਰੁਪਏ ਦੀ ਗੱਡੀ ਦੇਣ ਤੋਂ ਬਾਅਦ ਜਿੰਨੀ ਉਨੱਤੀ ਲੱਖ ਦੀ ਅਠਾਈ ਦੀ ਗੱਡੀ ਦਿੱਤੀ ਹੈ, ਉਹ ਹੁਣ ਇੱਕ ਸਾਲ ਵਿੱਚ ਛਪੰਜਾ ਲੱਖ ਰੁਪਈਆ ਕਮਾਉਣਗੇ ਡਬਲ। ਕਿਹਨਾਂ ਤੋਂ? ਗਰੀਬ ਲੋਕਾਂ ਤੋਂ, ਲੋੜਵੰਦ ਲੋਕਾਂ ਤੋਂ, ਮਜਬੂਰ ਲੋਕਾਂ ਤੋਂ, ਜਿਨ੍ਹਾਂ ਨੇ ਦਵਾਈ ਲੈਣੀ ਮਜਬੂਰੀ ਹੈ, ਬਿਮਾਰ ਲੋਕਾਂ ਤੋਂ ਪੈਸੇ ਕਮਾਉਣਗੇ। ਕਿਉਂ ਭਾਈ? ਡਾਕਟਰ ਨੇ ਅਠਾਈ ਲੱਖ ਦੀ ਗੱਡੀ ਲਈ ਹੈ, ਕੰਪਨੀ ਵਾਲੇ ਛਪੰਜਾ ਨਹੀਂ ਕਮਾਉਣਗੇ? ਇਹਦਾ ਮਤਲਬ ਡਾਕਟਰ ਨੇ ਵਿੱਦਿਆ ਪੜ੍ਹੀ ਹੈ ਪਰ ਪਰਉਪਕਾਰ ਨਹੀਂ ਹੈ। ਹਾਂ, ਹਜ਼ਾਰ ਰੁਪਈਆ ਉਹਦੀ ਫੀਸ ਲੈਣੀ ਉਹਦੀ ਧਰਮ ਦੀ ਕਿਰਤ ਸੀ, ਪਰ ਕਿਸੇ ਟੈਸਟਾਂ ਜਾਂ ਦਵਾਈ ਵਿੱਚੋਂ ਕਮਿਸ਼ਨ ਲੈਣਾ ਪਾਪ ਸੀ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਇਸ ਤੋਂ ਵੱਡਾ ਹੋਰ ਕੋਈ ਪਾਪ ਨਹੀਂ ਹੈ। ਭਾਈ ਤੂੰ ਦੂਜਿਆਂ ਦਾ ਹੱਕ ਮਾਰ ਕੇ ਖਾ ਰਿਹਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ, ਇਹ ਮੁਰਦਾ ਖਾਣ ਦੇ ਬਰਾਬਰ ਹੈ।